ਸੁਣੀਂ ਫਰਿਆਦ ਪੀਰਾਂ ਦਿਆ ਪੀਰਾ, ਮੇਰੀ ਅਰਜ਼ ਸੁਣੀਂ ਕੰਨ ਕਰਕੇ। ਉਸ ਬੇੜੀ ਨੂੰ ਖਤਰੇ ਕਾਹਦੇ, ਜਿੱਥੇ ਆਪ ਖੜ੍ਹਾ ਵੰਝ ਫੜ ਕੇ। ਮੈਂ ਤੁਹਾਡਾ ਪੰਜਾਬੀ ਲੋਕ ਗਾਇਕ ਤੇ ਮੰਚ ਸੰਚਾਲਕ Kulwant upli Sangrur, ਦਰਗਾਹ ਲੱਖ ਦਾਤਾ ਵੈਲਫੇਅਰ ਕਮੇਟੀ ਰਜਿਸਟਰਡ ਸਮੂਰਾਂ ਅਤੇ ਸਮੂਹ ਨਗਰ ਨਿਵਾਸੀ ਕਮਾਲਪੁਰ, ਨੇੜੇ ਦਿੜਬਾ ਮੰਡੀ, ਸੰਗਰੂਰ, ਪੰਜਾਬ ਵੱਲੋਂ 13 ਜੂਨ 2024 ਦਿਨ ਵੀਰਵਾਰ ਨੂੰ ਫ੍ਰੀ ਕੈਂਪ ਲਗਵਾਇਆ ਜਾ ਰਿਹਾ ਹੈ। ਟੁੱਟੀਆਂ ਹੱਡੀਆਂ ਦਾ ਚੈੱਕਅਪ ਕੀਤਾ ਜਾਵੇਗਾ, ਟੈਸਟ ਫ੍ਰੀ ਕੀਤੇ ਜਾਣਗੇ ਤੇ ਮਰੀਜ਼ਾਂ ਨੂੰ ਦਵਾਈਆਂ ਫ੍ਰੀ ਦਿੱਤੀਆਂ ਜਾਣਗੀਆਂ। ਸੋ ਕੈਂਪ ਦਾ ਜਿਹੜਾ ਸਮਾਂ ਹੈ, ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ, ਜਦੋਂ ਮਰਜ਼ੀ ਆ ਕੇ ਆਪਣਾ ਚੈੱਕਅਪ ਕਰਵਾ ਸਕਦੇ ਹੋ। ਪਹੁੰਚ ਰਹੇ ਡਾਕਟਰ ਸਾਹਿਬਾਨ, ਡਾਕਟਰ ਗੁਲਜ਼ਾਰ ਮੁਹੰਮਦ ਜੀ ਤੇ ਡਾਕਟਰ ਸਾਹਿਲ ਗੁਲਜ਼ਾਰ ਜੀ ਮਲੇਰਕੋਟਲੇ ਵਾਲੇ, ਗੋਲਡ ਮੈਡਲਿਸਟ ਡਾਕਟਰਾਂ ਦੀ ਟੀਮ ਪਹੁੰਚ ਰਹੀ ਹੈ। ਸੋ ਲੇਟ ਨਹੀਂ ਹੋਣਾ, ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਆਪਣੇ ਸਰੀਰ ਦਾ ਕੋਈ ਵੀ ਅੰਗ ਆਪਾਂ ਨੂੰ ਦਰਦ ਕਰਦਾ ਕਿਤੋਂ, ਆ ਕੇ ਠੀਕ ਕਰਵਾ ਸਕਦੇ ਹੋ। ਧੰਨਵਾਦ, thank you. ਜੈ ਪੀਰਾਂ ਦੀ, ਬੋਲ ਸੱਚੇ ਦਰਬਾਰ ਕੀ ਜੈ।